ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਗੱਲ ਕਰਾਂਗੇ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕੁਦਰਤੀ ਆਫਤ ਦੇ ਨਾਲ ਤਬਾਹੀ ਹੋਈ ਹੈ, ਉਸ ਨੂੰ ਲੈ ਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਵਿਸ਼ੇਸ਼ ਜਿਹੜੀ ਹੈ ਹਾਈ ਲੈਵਲ ਦੀ ਜਿਹੜੀ ਮੀਟਿੰਗ ਆ ਉਹ ਸੱਦੀ ਸੀ। ਹਾਈ ਲੈਵਲ ਦੀ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਈ। ਵਿਚਾਰ ਚਰਚਾ ਤੋਂ ਬਾਅਦ ਵੱਖ-ਵੱਖ ਮੰਤਰੀ ਸਾਹਿਬਾਨਾਂ ਦੇ ਜਿਹੜੇ ਨੇ ਵਿਚਾਰ ਲਏ ਗਏ ਕਿ ਆਖਰਕਾਰ ਪੰਜਾਬ ਨੂੰ ਦੁਬਾਰਾ ਸੁਰਜੀਤ ਕਰਨ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ, ਇਸ ਹੜ੍ਹ ਦੀ ਜਿਹੜੀ ਸਥਿਤੀ ਨੂੰ ਨਜਿੱਠਣ ਦੇ ਲਈ ਸਾਨੂੰ ਕਿੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਇਸ ਪੂਰੀ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਮੌਜੂਦ ਸਨ, ਤਾਂ ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਫੈਸਲਾ ਕੀਤਾ ਹੈ ਕਿ ਉਹਨਾਂ ਲੋਕਾਂ ਦੀ ਹੁਣ ਜਿਹੜੀ ਹੈ ਪੰਜਾਬ ਸਰਕਾਰ ਬਾਂਹ ਫੜੇਗੀ, ਕਿਸ ਤਰ੍ਹਾਂ ਮੁਆਵਜ਼ਾ ਦੇਵੇਗੀ, ਕਿੰਨਾ ਮੁਆਵਜ਼ਾ ਦੇਵੇਗੀ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ Bolda Punjab ਦੇ ਵਿੱਚ ਸੰਖੇਪ ਵਿੱਚ ਸਾਂਝੀ ਕਰਾਂਗੇ। ਸੋ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਪੰਜਾਬ ਦੇ ਮੁੱਖ ਮੰਤਰੀ ਬੇਸ਼ੱਕ ਉਹ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ, ਛੁੱਟੀ ਮਿਲੀ ਤਾਂ ਛੁੱਟੀ ਮਿਲਣ ਤੋਂ ਬਾਅਦ ਉਹਨਾਂ ਨੇ ਪੰਜਾਬ ਦੀ ਚਿੰਤਾ ਵੀ ਜ਼ਾਹਿਰ ਕੀਤੀ ਹੈ। ਤਾਂ ਆਖਰਕਾਰ ਉਹਨਾਂ ਨੇ ਸਾਰੇ ਮੰਤਰੀ ਸਾਹਿਬਾਨਾਂ ਨਾਲ ਬੈਠ ਕੇ ਜਿਹੜੀ ਹੈ ਮੀਟਿੰਗ ਕੀਤੀ ਹੈ, ਚਰਚਾ ਕੀਤੀ ਹੈ ਕਿ ਆਖਰਕਾਰ ਪੰਜਾਬ ਨੂੰ ਕਿਸ ਤਰ੍ਹਾਂ ਜਿਹੜਾ ਦੁਬਾਰਾ ਲੀਹਾਂ ਤੇ ਲੈ ਕੇ ਆਉਣਾ, ਕਿਉਂਕਿ ਪੰਜਾਬ ਦੇ ਜੋ ਹਾਲਾਤ ਬਣੇ। ਉਸ ਮੀਟਿੰਗ ਦੇ ਵਿੱਚ ਚਰਚਾ ਕੀ ਹੋਈ ਹੈ, ਕਿੰਨਾ ਕੁ ਮੁਆਵਜ਼ਾ ਦਿੱਤਾ ਜਾਵੇਗਾ, ਕੀ ਉਹਨਾਂ ਗਰੀਬ ਲੋਕਾਂ ਦੀ ਬਾਂਹ ਫੜੀ ਜਾਊਗੀ?
ਦੇਖੋ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਹਾਈ ਲੈਵਲ, ਜਿਵੇਂ ਤੁਸੀਂ ਕਿਹਾ, ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਪੰਜਾਬ ਦੇ ਸੈਕਟਰੀ, ਚੀਫ ਸੈਕਟਰੀ, ਕੈਬਨਿਟ ਮੰਤਰੀ ਤੇ ਹੋਰ ਸੀਨੀਅਰ ਅਧਿਕਾਰੀ ਸ਼ਾਮਲ ਸੀ, ਜਦੋਂ ਕਿ ਪੂਰੇ ਪੰਜਾਬ ਦੇ ਜਿੰਨੇ ਡਿਪਟੀ ਕਮਿਸ਼ਨਰ ਤੇ ਹੋਰ ਵੱਡੇ ਅਧਿਕਾਰੀਆਂ ਨੂੰ ਤੇ ਉਹਨਾਂ ਨੂੰ ਵੀ ਨਾਲ ਜੋੜਿਆ ਗਿਆ।
ਹੂੰ ਹੂੰ ਬਿਲਕੁਲ।
ਤੇ ਉਹਨਾਂ ਨੂੰ ਮੀਟਿੰਗ ਦੇ ਵਿੱਚ ਨਾਲ ਸ਼ਾਮਲ ਕੀਤਾ ਗਿਆ। ਤੇ ਅੱਜ ਇਸ ਮੀਟਿੰਗ ਦੇ ਨਾਲ ਨਾਲ ਇੱਕ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ
ਹੂੰ ਸੁਨੀਲ ਜਾਖੜ, ਬਿਲਕੁਲ,
ਜਿਹੜੇ ਸੁਨੀਲ ਜਾਖੜ, ਉਹਨਾਂ ਨੇ ਵੀ ਇੱਕ ਮੀਡੀਆ ਨਾਲ ਗੱਲਬਾਤ ਕੀਤੀ ਔਰ ਕਈ ਅਹਿਮ ਗੱਲਾਂ ਕਹੀਆਂ ਨੇ, ਉਸ ਤੇ ਵੀ ਆਪਾਂ ਗੱਲ ਕਰਾਂਗੇ। ਹੁਣ ਜਿਹੜੀ ਮੁੱਖ ਮੰਤਰੀ ਪੰਜਾਬ ਦੇ, ਤੁਹਾਡੇ ਯਾਦ ਹੋਣਾ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਤਾਂ ਮਤਾ ਪਾਸ ਕਰਤਾ ਸੀ ਕਿ ਹਰ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਵੀਹ ਹਜ਼ਾਰ ਹੋਏਗਾ।
ਹੂੰ ਬਿਲਕੁਲ।
ਦੂਜਾ ਜਿਹੜਾ ਮੁਆਵਜ਼ਾ ਗਰੀਬਾਂ ਦਾ, ਦੁਕਾਨਦਾਰਾਂ ਦਾ, ਜਿਨ੍ਹਾਂ ਦੇ ਘਰ ਗਿਰ ਗਏ ਉਹਨਾਂ ਦਾ, ਜਾਂ ਕਿਸੇ ਦਾ ਹੋਰ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਜਿਹੜਾ, ਉਹਨਾਂ ਦਾ ਮੁਆਵਜ਼ਾ, ਉਹਦਾ ਐਲਾਨ ਨਹੀਂ ਹੋਇਆ ਸੀ।
ਹੂੰ ਉਹ ਦਿੱਤਾ ਜਾ ਹੂੰ
ਤਾਂ ਇੱਕ ਇਹ ਵੀ ਜ਼ਰੂਰ ਕਰਤਾ ਸੀ ਕਿ ਜੇਕਰ ਕਿਸੇ ਦਾ ਜਿਹੜਾ ਜਾਨੀ ਨੁਕਸਾਨ ਹੋਇਆ, ਕੁਝ ਲੋਕਾਂ ਦੀ ਮੌਤ ਹੋਈ ਹੈ, ਉਹਨਾਂ ਨੂੰ ਚਾਰ ਲੱਖ ਰੁਪਈਆ, ਉਹ ਐਲਾਨ ਹੋ ਗਿਆ ਸੀ ਪਹਿਲਾਂ।
ਬਿਲਕੁਲ,
ਹੁਣ ਮਸਲਾ ਇਹ ਸੀ ਕਿ ਪ੍ਰਤੀ ਏਕੜ ਵੀਹ ਹਜ਼ਾਰ ਕਹਿਤਾ, ਤੇ ਉਹ ਵੀਹ ਹਜ਼ਾਰ ਆਪਾਂ ਇਹ ਵੀ ਦੇਖਣਾ ਨਾ ਨੁਕਸਾਨ ਹੋਇਆ ਕੀ ਹੈ, ਕਾਹਦੀ ਫਸਲ ਸੀ, ਕਿਹਦੇ ਨਾਮ ਤੇ ਆ, ਚੈੱਕ ਕਿਹਨੂੰ ਮਿਲਣਾ ਚਾਹੀਦਾ ਤੇ ਉਹ ਪੇਮੈਂਟ ਕਿਹਦੇ ਖਾਤੇ ਜਾਣੀ ਚਾਹੀਦੀ ਹੈ, ਜੇ ਘਰ ਕਿਹਦਾ ਡਿੱਗਿਆ, ਕਿੰਨਾ ਘਰ ਸੀ, ਕਿੰਨੇ ਕਮਰੇ ਡਿੱਗੇ, ਕੀ ਕੀ ਨੁਕਸਾਨ ਹੋਇਆ, ਜਿਹੜਾ ਜਾਨੀ ਨੁਕਸਾਨ ਹੋਇਆ, ਕਿਸੇ ਦੀ ਮੌਤ ਹੋਈ ਹੈ ਅਣਹੋਣੀ, ਉਸ ਤੋਂ ਬਾਅਦ ਜਿਹੜਾ ਉਹਦਾ ਮੁਆਵਜ਼ਾ ਉਹ ਕਿਹਨੂੰ ਮਿਲੇ।
ਬਿਲਕੁਲ, ਹੂੰ ਬਿਲਕੁਲ, ਹੂੰ ਬਿਲਕੁਲ।
ਤੇ ਕਈ ਤਕਨੀਕੀ ਕਾਰਨ ਹੁੰਦੇ ਨੇ, ਕਈ ਕਾਨੂੰਨੀ ਦਾਅ ਪੇਚ ਹੁੰਦੇ ਆ ਕਿ ਜਦੋਂ ਕਿਸੇ ਦੀ ਮੌਤ ਹੋ ਜੇ ਤਾਂ ਫਿਰ ਉਹਦੇ ਵਾਰਸ ਕੌਣ ਹੈ, ਮੈਰਿਡ ਹੈ, ਅਨਮੈਰਿਡ ਹੈ।
ਹੂੰ
ਜੇ ਅਨਮੈਰਿਡ ਆ ਤਾਂ ਫਿਰ ਉਹਦਾ ਵਾਰਸ ਉਹਦੇ ਮਦਰ ਫਾਦਰ ਜਾਂ ਕਈ ਵਾਰ ਹੋਰ ਕੌਣ, ਮਤਲਬ ਇਹ ਸਾਰੀਆਂ ਜਿਹੜੀਆਂ ਕਾਨੂੰਨੀ ਦਾਅ ਪੇਚ ਜਿਹੜੇ ਆ ਉਹ ਅਧਿਕਾਰੀਆਂ ਨੇ ਉੱਥੋਂ ਦਾ ਸਰਵੇ ਕਰਕੇ, ਉਹ ਘਰਦਿਆਂ ਨਾਲ ਗੱਲਬਾਤ ਕਰਕੇ, ਮੈਂਬਰਾਂ ਨਾਲ ਗੱਲਬਾਤ ਕਰਕੇ ਉਹ ਸਾਰਾ ਜਿਹੜਾ ਤੈਅ ਕਰਨਾ ਹੁੰਦਾ।
ਬਿਲਕੁਲ।
ਤੇ ਅੱਜ ਦਿਸ਼ਾ ਨਿਰਦੇਸ਼ ਦਿੱਤੇ ਆ ਪੰਜਾਬ ਦੇ ਸਾਰੇ ਅਧਿਕਾਰੀਆਂ ਨੂੰ, ਡਿਪਟੀ ਕਮਿਸ਼ਨਰਾਂ ਨੂੰ ਨਿਰਦੇਸ਼ ਦਿੱਤੇ ਆ ਵੀ ਤੁਸੀਂ ਇਹਦਾ ਸਰਵੇ ਸ਼ੁਰੂ ਕਰੋ ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਲੋਕਾਂ ਦਾ ਕਿਸੇ ਵੀ ਚੀਜ਼ ਨੂੰ ਲੈ ਕੇ ਮੁਆਵਜ਼ਾ ਉਹ ਮਿਲ ਜਾਣਾ ਚਾਹੀਦਾ।
ਹੂੰ ਬਿਲਕੁਲ
ਸੋ ਅੱਜ ਆਪਾਂ ਜਦੋਂ ਮੁੱਖ ਮੰਤਰੀ ਪੰਜਾਬ ਨੇ ਉਸ ਤੋਂ ਮੀਡੀਆ ਨਾਲ ਗੱਲਬਾਤ ਕੀਤੀ ਹੈ, ਉਹ ਕੀ ਕਿ ਆਪਾਂ ਇੱਕ ਵਾਰ ਉਸ 'ਤੇ ਨਜ਼ਰ ਮਾਰਦੇ ਹਾਂ।
ਬਿਲਕੁਲ, ਚੰਗੀ ਗੱਲ ਹੈ। ਹੂੰ।
ਅੱਜ ਮੈਂ ਆਦੇਸ਼ ਦਿੱਤੇ ਨੇ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਸਾਰਾ, ਚਾਹੇ ਉੱਥੇ ਪਾਣੀ ਆਇਆ ਚਾਹੇ ਨਹੀਂ ਆਇਆ, ਤੀਹ ਤੋਂ ਚਾਲੀ ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਿਰਦਾਵਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ। ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ, ਫਸਲ ਦਾ ਨੁਕਸਾਨ ਹੋ ਗਿਆ ਤਾਂ ਵੀਹ ਹਜ਼ਾਰ ਰੁਪਏ ਪਰ ਏਕੜ ਮਿਲੂਗਾ। ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ। ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਅਸੀਂ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ, ਜਿਨ੍ਹਾਂ ਦੀ ਚੱਲਦੀ ਹੁੰਦੀ ਹੈ ਥੋੜ੍ਹੀ ਬਹੁਤ ਉਹਨਾਂ ਦਾ ਲਿਖਿਆ ਜਾਂਦਾ। ਸੋ ਇਹ ਇਤਰਾਜ਼ ਲੈਣ ਵਾਸਤੇ ਵੀ ਅਸੀਂ ਹਫ਼ਤੇ ਦਾ ਟਾਈਮ ਦੇਵਾਂਗੇ। ਜਿੱਥੇ ਹੰਡਰਡ ਪਰਸੈਂਟ ਨੁਕਸਾਨ ਹੋ ਗਿਆ, ਇੱਕ ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ। ਬਾਕੀ ਚਾਲੀ ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੀਆਂ। ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ, ਵਧਾਵਾਂਗੇ ਵੀ। ਐਸ ਡੀ ਆਰ ਐਫ ਦੇ ਵਿੱਚ ਅਠਾਹਠ ਸੌ ਰੁਪਏ ਦਾ ਮੁਆਵਜ਼ਾ ਮਿਲਦਾ। ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ, ਉਹ ਕਹਿੰਦੇ ਜੀ ਪੈਸੇ ਤਾਂ ਬਹੁਤ ਦੇ ਰੱਖੇ ਨੇ ਪਹਿਲਾਂ ਹੀ। ਅਠਾਹਠ ਸੌ ਰੁਪਏ ਦਿੰਦੇ ਜੀ, ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ, ਐਸ ਡੀ ਐਫ ਦੇ ਰੇਟ ਕਹਿੰਦੇ ਨੇ। ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ, ਅਸੀਂ ਅਠਾਹਠ ਸੌ ਨੂੰ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਰਹੇ ਹਾਂ, ਚਾਲੀ ਹਜ਼ਾਰ ਮਿਨੀਮਮ। ਜੇ ਜਿਹੜੇ ਪਸ਼ੂ ਹੜ੍ਹਾਂ 'ਚ ਵਹਿ ਗਏ, ਜੇ ਗਾਂ ਜਾਂ ਮੱਝ ਜਾਂ ਹੜ੍ਹਾਂ 'ਚ ਮਰ ਜਾਂਦੀ ਹੈ ਤਾਂ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਦਾ ਮੁਆਵਜ਼ਾ ਦਿੱਤਾ ਜਾਊਗਾ। ਬਾਕੀ ਪਸ਼ੂਆਂ ਦਾ ਨਿਯਮਾਂ ਮੁਤਾਬਕ ਵਧਾ ਕੇ ਅਸੀਂ ਲੋਕਾਂ ਨੂੰ, ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ, ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ, ਇਹ ਤਾਂ ਇੰਨੇ ਪਰਸੈਂਟ ਚੋਇਆ। ਜੇ ਉਸ ਘਰ ਦੇ ਵਿੱਚ ਬੰਦਾ ਰਹਿ ਹੀ ਨਹੀਂ ਸਕਿਆ, ਭਾਵੇਂ ਘਰ ਨਹੀਂ ਵੀ ਡਿੱਗਿਆ, ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ, ਤਾਂ ਅਸੀਂ ਉਹਨੂੰ ਹੰਡਰਡ ਪਰਸੈਂਟ ਵਾਲੇ ਖਾਤੇ 'ਚ ਹੀ ਪਾਵਾਂਗੇ। ਉਹ ਘਰ ਕਾਹਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਆ ਉਹ ਕੰਮ ਹੀ ਨਾ ਆਈ। ਨਹੀਂ ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀ, ਨਹੀਂ ਜੀ ਇਹ ਪੱਚੀ ਤੋਂ ਤੀਹ ਵਾਲੇ ਚ ਆਉਂਦਾ, ਇਹ ਪੈਂਤੀ ਤੋਂ ਪਝੱਤਰ ਵਾਲੇ ਚ ਆਉਂਦਾ, ਇਹ ਪਝੱਤਰ ਤੋਂ ਛਿਹੱਤਰ ਵਾਲੇ ਚ, ਇੱਦਾਂ। ਪਚਵੰਜਾ ਮੌਤਾਂ ਦੀ ਪੁਸ਼ਟੀ ਹੋਈ ਹੈ, ਉਹਦੇ ਚੋਂ ਬਿਆਲੀ ਘਰਾਂ ਨੂੰ ਪੈਸੇ ਮਿਲ ਚੁੱਕੇ ਨੇ ਆਲਰੇਡੀ। ਬਾਰਾਂ ਤੇਰਾਂ ਨੇ, ਉਹਨਾਂ ਚੋਂ ਦੋ ਤਿੰਨ ਦੀ ਡੈੱਡ ਬੋਡੀਜ਼ ਨਹੀਂ ਮਿਲੀਆਂ, ਦੋ ਤਿੰਨ ਦੇ ਵਾਰਿਸ ਨਹੀਂ ਹੈਗੇ। ਮੈਂ ਸਾਰੇ ਡੀਸੀਆਂ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਹਾ ਇਹ ਗੱਲ। ਸੋ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ। ਤਾਂ ਜੇ ਸਮਝ ਲਓ ਤੁਸੀਂ ਕੱਲ੍ਹ ਜਾਂ ਪਰਸੋਂ ਤੋਂ ਵੀ ਸ਼ੁਰੂ ਕਰ ਲਈਏ ਤਾਂ ਲਓ ਵੀ ਅਕਤੂਬਰ ਵੀਹ ਤੋਂ ਬਾਅਦ ਦੀਵਾਲੀ ਅਕਤੂਬਰ ਵੀਹ ਦੀ ਹੈ, ਦੀਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਹਾਈ ਲੈਵਲ ਦੀ ਮੀਟਿੰਗ ਸੱਦੀ, ਤਾਂ ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕੀਤੀ, ਤਾਂ ਸੰਬੋਧਨ ਦੇ ਦੌਰਾਨ ਲੋਕਾਂ ਨੂੰ ਕਿੰਨੀ ਕੁ ਰਾਹਤ ਦੇਣ ਦੀ ਜਿਹੜੀ ਗੱਲ ਕੀਤੀ ਹੈ ਉਹ ਦਰਸ਼ਕਾਂ ਨੇ ਸਾਰੀ ਸੁਣੀ ਹੈ। ਪਰ ਹੁਣ ਅਸੀਂ ਤੁਹਾਨੂੰ ਪੰਜਾਬ ਦੇ ਨਾਲ ਜਿਹੜੀ ਸਿਆਸਤ ਦੇ ਵਿੱਚ ਗਰਮਾ ਗਰਮੀ ਹੋ ਰਹੀ ਹੈ, ਬਿਆਨਬਾਜ਼ੀ ਹੋ ਰਹੀ ਹੈ, ਉਸ ਦਾ ਵੀ ਜ਼ਿਕਰ ਕਰਾਂਗੇ ਕਿ ਆਖਰਕਾਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਵੱਖ-ਵੱਖ ਏਰੀਆ ਦੇ ਵਿੱਚ ਜਾ ਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਦੌਰਾ ਕਰਕੇ ਆਏ, ਤਾਂ ਉਸ ਤੋਂ ਬਾਅਦ ਸਿਆਸਤ ਜਿਹੜੀ ਹੈ ਲਗਾਤਾਰ ਗਰਮਾਉਂਦੀ ਨਜ਼ਰ ਆ ਰਹੀ ਹੈ, ਬਿਆਨਬਾਜ਼ੀ ਹੋ ਰਹੀ ਹੈ, ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਮੀਟਿੰਗ ਸੱਦੀ। ਚੰਗੀ ਗੱਲ ਹੈ ਕਿ ਪੰਜਾਬ ਦੇ ਹਾਲਾਤਾਂ ਦੇ ਬਾਰੇ ਜਿਹੜੀ ਹੈ ਰਿਪੋਰਟ ਆ ਉਹ ਜਲਦੀ ਜਿਹੜੀ ਹੈ ਅਧਿਕਾਰੀ ਸਾਹਿਬਾਨਾਂ ਨੂੰ ਕਿਹਾ ਕਿ ਉਹ ਦੇਣ, ਤੇ ਇਹ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਤੀਹ ਚਾਲੀ ਦਿਨਾਂ ਦੇ ਅੰਦਰ ਅੰਦਰ ਜਿਹੜਾ ਡਾਟਾ ਉਹ ਇਕੱਠਾ ਕਰ ਲਿੱਤਾ ਜਾਵੇਗਾ। ਤੇ ਇਹ ਵੀ ਉਹਨਾਂ ਨੇ ਗੱਲ ਜ਼ਿਕਰ ਕੀਤਾ ਕਿ ਜੇਕਰ ਇਸ ਹੜ੍ਹ ਪੀੜਤ ਦੇ ਦੌਰਾਨ ਜੇਕਰ ਕਿਸੇ ਦਾ ਨੁਕਸਾਨ ਹੋਇਆ, ਕਈ ਵਾਰ ਇਹ ਹੁੰਦਾ ਕਿ ਅਧਿਕਾਰੀ ਸਾਹਿਬਾਨ ਪਿੰਡਾਂ ਦੇ ਵਿੱਚ ਚਲੇ ਜਾਂਦੇ ਨੇ, ਜਿਸ ਜਗ੍ਹਾ 'ਤੇ ਨੁਕਸਾਨ ਹੋਇਆ ਤਾਂ ਰਿਪੋਰਟ ਬਣ ਜਾਂਦੀ ਹੈ, ਪਰ ਅਸਲ ਦੇ ਵਿੱਚ ਜਿਹੜਾ ਲੋੜਵੰਦ ਹੁੰਦਾ ਉਹਦੇ ਤੱਕ ਜਿਹੜੀ ਆ ਪਹੁੰਚ ਆ ਉਹ ਨਹੀਂ ਹੁੰਦੀ। ਤਾਂ ਮੁੱਖ ਮੰਤਰੀ ਪੰਜਾਬ ਨੇ ਇਹ ਵੀ ਗੱਲ ਕਹੀ ਹੈ ਕਿ ਤੁਹਾਨੂੰ ਫਿਰ ਵੀ ਇੱਕ ਹਫ਼ਤੇ ਦਾ ਸਮਾਂ ਜਿਹੜਾ ਦਿੱਤਾ ਜਾਵੇਗਾ, ਤੁਸੀਂ ਇੱਕ ਹਫ਼ਤੇ ਦੇ ਵਿੱਚ ਜਿਹੜਾ ਤੁਸੀਂ ਸਾਨੂੰ ਆਪਣਾ ਨਾਮ ਵੀ ਭੇਜ ਸਕਦੇ ਹੋ, ਆਪਣੀ ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਸਕਦੇ ਹੋ ਤੇ ਲੋਕਾਂ ਦੀ ਰਾਏ ਵੀ ਲਈ ਜਾਵੇਗੀ। ਇਹ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ। ਤੇ ਦੂਜੀ ਗੱਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਪੰਜਾਬ ਦੇ ਜੋ ਹਾਲਾਤ ਖਰਾਬ ਹੋਏ ਨੇ, ਜੋ ਪੰਜਾਬ ਦਾ ਨੁਕਸਾਨ ਹੋਇਆ, ਦੇਸ਼ ਦੇ ਪ੍ਰਧਾਨ ਮੰਤਰੀ ਬੇਸ਼ੱਕ ਪੰਜਾਬ ਦੇ ਵਿੱਚ ਆਏ ਤਾਂ ਦੌਰਾ ਵੀ ਕੀਤਾ, ਬੜਾ ਘੱਟ ਪੈਕੇਜ ਜਿਹੜਾ ਕਿਹਾ ਕਿ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਜਲਦ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕਰਾਂਗਾ, ਖੁਦ ਪੰਜਾਬ ਦੀ ਰਿਪੋਰਟ ਬਣਾ ਕੇ ਉਹਨਾਂ ਦੇ ਅੱਗੇ ਪੇਸ਼ ਕਰਾਂਗੇ ਕਿ ਸਾਡੇ ਪੰਜਾਬ ਦੇ ਵਿੱਚ ਇੰਨਾ ਨੁਕਸਾਨ ਹੋਇਆ। ਉਹਨਾਂ ਨੇ ਟਾਈਮ ਜਿਹੜਾ ਜਲਦੀ ਮੰਗਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਟਾਈਮ ਦੇਸ਼ ਦੇ ਪ੍ਰਧਾਨ ਮੰਤਰੀ ਕਦੋਂ ਦਿੰਦੇ ਨੇ ਇਹ ਕਲੀਅਰ ਜਿਹੜਾ ਮੈਨੂੰ ਲੱਗਦਾ ਜਲਦ ਹੋ ਸਕਦਾ। ਬਿਲਕੁਲ ਰੁਪਾਣਾ ਜੀ, ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਵੱਖ-ਵੱਖ ਇਲਾਕਿਆਂ ਦੇ ਵਿੱਚ ਦੌਰਾ ਕਰਨ ਵਾਸਤੇ ਆਏ ਤਾਂ ਇੱਕ ਮੰਤਰੀ ਨੇ ਕਿਹਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ, ਇਹ ਮੈਂ ਹਿੰਦੀ ਦੇ ਵਿੱਚ ਦੱਸ ਰਿਹਾ ਕਿ ਤੁਹਾਨੂੰ ਮੁਆਵਜ਼ਾ ਵੀ ਇਹਨਾਂ ਦੇਤਾ, ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਤਾਂ ਉਸ ਤੋਂ ਬਾਅਦ ਸਿਆਸਤ ਜਿਹੜੀ ਆ ਲਗਾਤਾਰ ਲਗਾਤਾਰ ਭਖਦੀ ਨਜ਼ਰ ਆਈ ਹੈ, ਤਾਂ ਬਿਆਨਬਾਜ਼ੀ ਬੜੀ ਹੋਈ ਹੈ, ਸੁਨੀਲ ਜਾਖੜ ਨੇ ਆਪਣੇ ਤਰੀਕੇ ਨਾਲ ਕਿਹਾ। ਤੁਹਾਨੂੰ ਲੱਗਦਾ ਨਹੀਂ ਇਸ ਸਮੇਂ ਵੀ ਪੰਜਾਬ ਜਿਹੜਾ ਇਸ ਸਮੇਂ ਇਸ ਤਰ੍ਹਾਂ ਦਾ ਗੁਜ਼ਰ ਰਿਹਾ, ਲੋਕ ਮਰ ਰਹੇ ਨੇ, ਪਰ ਫਿਰ ਵੀ ਸਿਆਸਤ ਹੋ ਰਹੀ ਹੈ?
ਉਹ ਦੇਖੋ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਦੋਂ ਜੋ ਦੇਖੋ ਉੱਥੇ ਮੌਜੂਦ ਕੌਣ ਸੀਗਾ, ਆਮ ਲੋਕਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ, ਕੋਈ ਜਨਤਕ ਨਹੀਂ ਹੋਇਆ ਬਿਆਨ ਉਹ।
ਹਾਂ, ਹੂੰ
ਪਰ ਇੱਕ ਗੱਲ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਕਾਫੀ ਦੋ ਤਿੰਨ ਦਿਨ ਤੋਂ ਇਹ ਚੀਜ਼ ਵਾਇਰਲ ਹੋ ਰਹੀ ਹੈ ਕਿ ਜਦੋਂ ਪ੍ਰਧਾਨ ਮੰਤਰੀ ਉੱਥੇ ਗੱਲਬਾਤ ਕਰ ਰਹੇ ਸੀ ਤਾਂ ਉੱਥੇ ਉਹਨਾਂ ਨੇ ਕਿਹਾ, ਹਰਦੀਪ ਸਿੰਘ ਮੁੰਡੀਆਂ ਨੇ ਕੋਈ ਮੁਆਵਜ਼ੇ ਦੀ ਗੱਲ ਕੀਤੀ, ਤਾਂ ਪ੍ਰਧਾਨ ਮੰਤਰੀ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ, ਵੀ ਤੁਹਾਨੂੰ ਅਸੀਂ ਜਿਹੜਾ ਮੁਆਵਜ਼ਾ ਐਲਾਨ ਦਿੱਤਾ।
ਹੂੰ ਹੂੰ
ਤਾਂ ਜਦੋਂ ਬਾਹਰ ਆ ਕੇ ਫਿਰ ਜਿਹੜੇ ਸੁਨੀਲ ਜਾਖੜ ਹੈ ਉਹਨਾਂ ਨੇ ਮੀਡੀਆ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਆ ਕੇ ਤੇ ਉਹਨਾਂ ਨੇ ਮਤਲਬ ਮਜ਼ਾਕ ਲਹਿਜੇ ਵਿੱਚ ਕਿਹਾ ਕਿ ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਹਰਦੀਪ ਸਿੰਘ ਮੁੰਡੀਆਂ ਵੀ ਪੰਜਾਬ ਦੇ ਮੰਤਰੀ ਨੇ, ਵੀ ਇਹ ਕੌਣ ਨੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਅੰਦਰ ਕੌਣ ਬੈਠਾ ਹੈ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਫਿਰ ਹਰਦੀਪ ਸਿੰਘ ਮੁੰਡੀਆਂ ਨੇ ਵੀ ਉਹਦਾ ਜਵਾਬ ਦਿੱਤਾ, ਉਹਨਾਂ ਨੇ ਕਿਹਾ ਵੀ ਇਹ ਪੰਜਾਬ ਦੀ ਤੋਹੀਨ ਹੈ, ਜੇ ਤੁਸੀਂ ਇਹ ਕਹੋ ਕਿ ਪੰਜਾਬੀਆਂ ਦੀ ਜਿਹੜੀ ਹੈ ਕਿ ਤੁਹਾਨੂੰ ਪੰਜਾਬੀ ਸਮਝ ਆਉਂਦੀ, ਪੰਜਾਬੀ ਭਾਸ਼ਾ ਦੀ ਤੋਹੀਨ ਹੈ ਇਹ।
ਇਸ ਇਸ ਦਾ ਜਵਾਬ ਪਾਣਾ ਜੀ, ਦੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਜ਼ਿਕਰ ਕੀਤਾ ਤਾਂ ਉਹਨਾਂ ਨੇ ਪਤਾ ਕੀ ਕਿਹਾ, ਕਹਿੰਦਾ ਜਾਖੜ ਸਾਹਿਬ ਜੇਕਰ ਤੁਹਾਨੂੰ ਨਹੀਂ ਪਤਾ, ਤੁਸੀਂ ਕਾਂਗਰਸ ਦੇ ਵਿੱਚ ਹੀ ਰਹੇ ਹੋ, ਤਾਂ ਬੀਬੀ ਜਗ ਰਜਿੰਦਰ ਕੌਰ ਭੱਠਲ ਨੂੰ ਪੁੱਛ ਲੈਣਾ ਸੀ, ਕਿਉਂਕਿ ਰਜਿੰਦਰ ਕੌਰ ਭੱਠਲ ਨੂੰ ਹਰਾ ਕੇ ਆਏ ਨੇ ਉਹ।
ਠੀਕ।
ਤਾਂ ਇਸ ਦਾ ਵੀ ਜ਼ਿਕਰ ਕੀਤਾ। ਆਪਾਂ ਦਰਸ਼ਕਾਂ ਨੂੰ ਪਹਿਲਾਂ ਉਹ ਕਲਿੱਪ ਸੁਣਾ ਦਈਏ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਗੱਲ ਦਾ ਜ਼ਿਕਰ ਕੀਤਾ, ਜਦੋਂ ਇਹ ਸੁਨੀਲ ਜਾਖੜ ਨੇ ਕਿਹਾ ਕਿ ਮੈਨੂੰ ਤਾਂ ਪਤਾ ਨਹੀਂ ਵੀ ਇਹ ਮੰਤਰੀ ਸਾਹਿਬਾਨ ਨੇ, ਤਾਂ ਉਹਦਾ ਜਵਾਬ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਆਮ ਆਦਮੀ ਪਾਰਟੀ ਨੂੰ ਨਾ ਪੈਸੇ ਦਿਓ ਜੀ, ਆਹ ਸਿੱਧੇ ਹੀ ਦੇ ਦਿਓ ਜੋ ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ, ਆਪਣੇ ਆਪ ਨੂੰ ਕਿਸਾਨ ਕਹਾਉਂਦੇ, ਉਹ ਵੀ ਬਿੱਟੂ, ਉਹ ਗਾਲਾਂ ਕੱਢੀ ਗਏ ਮੈਨੂੰ ਉੱਥੇ। ਕੌਣ ਕੌਣ ਬੈਠੇ ਸੀ ਅੱਗੇ? ਸੁਨੀਲ ਜਾਖੜ ਪ੍ਰਧਾਨ ਭਾਜਪਾ, Ravneet Bittu migrated to Bhajpa, Jai Inder Kaur migrated to Bhajpa, Fateh Jang Bajwa migrated to Bhajpa. ਉਹ 'ਚ ਮੈਨੂੰ ਭਾਜਪਾ ਵਾਲਾ ਤਾਂ ਕੋਈ ਲੱਗਿਆ ਨਹੀਂ ਉੱਥੇ, ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ। Manpreet Badal many times migrated to many parties. Sushil Rinku migrated from Aam Aadmi to Bhajpa. ਉਹ ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹਨਾਂ ਉਹ ਚੌਥੀ ਪੰਜਵੀਂ ਲਾਈਨ 'ਚ ਬਿਠਾ ਰੱਖੇ ਸੀ ਵਿਚਾਰੇ, ਸਾਰੀ ਕਾਂਗਰਸ ਬੈਠੀ ਸੀ ਅੱਗੇ। ਸੁਨੀਲ ਜਾਖੜ ਸਾਹਿਬ ਕੀ ਕੰਮ ਕਰਦੇ ਅੱਜ ਕੱਲ੍ਹ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ ਤਿੰਨ ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ, ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਜੀ। ਉਦੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ, ਹੱਲੇ ਪਏ ਨੇ ਜੀ। ਆਹ ਬਾਰਾਂ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ, ਉਹਦਾ ਹਿਸਾਬ ਹੈ ਜੀ। ਬਾਈ ਤੇਈ ਚ ਦੋ ਸੌ ਅੱਠ ਕਰੋੜ ਮਿਲੇ, ਇਕਾਹਠ ਕਰੋੜ ਰੁਪਏ ਖਰਚੇ। ਸਾਡੀ ਆਪਣੇ ਟੈਨਿਓਰ ਦਾ ਦੱਸਦੇ ਹਾਂ। ਤੇਈ ਚੌਵੀ ਛੇ ਸੌ ਪੰਤਾਲੀ ਕਰੋੜ ਰੁਪਏ ਮਿਲੇ, ਚਾਰ ਸੌ ਇੱਕੀ ਕਰੋੜ ਰੁਪਏ ਖਰਚੇ। ਚੌਵੀ ਪੱਚੀ ਚਾਰ ਸੌ ਅਠਾਸੀ ਕਰੋੜ ਰੁਪਏ ਮਿਲੇ, ਸਤਾਈ ਕਰੋੜ ਰੁਪਏ ਖਰਚੇ। ਪੱਚੀ ਛੱਬੀ ਦੋ ਸੌ ਇਕਤਾਲੀ ਕਰੋੜ ਰੁਪਏ ਮਿਲੇ, ਇੱਕ ਸੌ ਚਾਲੀ ਕਰੋੜ ਰੁਪਏ ਖਰਚੇ। ਪੰਦਰਾਂ ਸੌ ਬਿਆਸੀ ਕਰੋੜ ਰੁਪਈਆ S D R F fund 'ਚ ਮਿਲਿਆ। ਛੇ ਸੌ ਉਣੰਜਾ ਕਰੋੜ ਪਹਿਲਾਂ ਹੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪਦਾ ਪਹਿਲਾਂ ਆਈ ਹੈ, ਉਹ ਤੇ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਹਤੇ ਖਰਚ ਚੁੱਕੇ ਹਾਂ ਜੀ।
ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ, ਪਹਿਲਾਂ ਹੀ ਬਹੁਤ ਪੈਸਾ ਪਿਆ ਜੀ।
ਸੋ ਬਿਲਕੁਲ ਦੇਖੋ, ਗੱਲ ਇਹ ਹੈ ਵੀ ਮੁੱਖ ਮੰਤਰੀ ਨੇ ਆਪਣੇ ਲਹਿਜੇ ਵਿੱਚ ਬਿਆਨ ਦਿੱਤਾ, ਉਹਨਾਂ ਨੇ ਆਪਣੇ ਲਹਿਜੇ ਵਿੱਚ ਗੱਲ ਕੀਤੀ ਹੈ, ਪਰ ਕੁੱਲ ਮਿਲਾ ਕੇ ਜੋ ਹਾਲਾਤ ਪੰਜਾਬ ਦੇ ਹੈਗੇ, ਅਜੇ ਇਹ ਬਿਆਨਬਾਜ਼ੀ ਸ਼ੋਭਦੀ ਨਹੀਂ ਇਹਨਾਂ ਲੀਡਰਾਂ ਨੂੰ, ਚਾਹੇ ਉਹ ਬੀਜੇਪੀ ਦੇ ਆ, ਚਾਹੇ ਕਾਂਗਰਸ ਦੇ ਆ, ਚਾਹੇ ਆਪ ਦੇ ਆ, ਚਾਹੇ ਅਕਾਲੀ ਦਲ ਦੇ ਆ।
ਹਾਂ ਬਿਲਕੁਲ ਠੀਕ ਹੈ। ਹੂੰ
ਰਾਜਨੀਤੀ ਅਜੇ ਲੋਕ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਪੰਜਾਬ ਪਹਿਲਾਂ ਹੀ ਮਾਰ ਹੇਠ ਹੈ। ਪੰਜਾਬ ਦੇ ਵਿੱਚ ਪਹਿਲਾਂ ਹੀ ਪੰਜਾਬ ਦੇ ਮਾਝੇ ਦੁਆਬੇ ਦੇ ਏਰੀਏ ਵਿੱਚ ਦੇਖੋ ਕਿੰਨਾ ਨੁਕਸਾਨ ਹੋ ਗਿਆ, ਲੱਖਾਂ ਏਕੜ ਜਿਹੜੀ ਫਸਲ ਆ ਤਬਾਹ ਹੋ ਗਈ ਹੈ, ਜਾਨੀ ਨੁਕਸਾਨ ਹੋਇਆ, ਲੋਕਾਂ ਦੇ ਘਰ ਡਿੱਗ ਗਏ ਆ, ਘੱਗਰ ਵਾਲੇ ਏਰੀਏ ਵਿੱਚ ਬਹੁਤ ਨੁਕਸਾਨ ਹੋਇਆ।
ਬਿਲਕੁਲ, ਫਸਲ ਖਤਮ ਹੋ, ਬਿਲਕੁਲ।
ਇਸ ਕਰਕੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹੋ ਜਿਹਾ ਨਹੀਂ ਹੋਣਾ ਚਾਹੀਦਾ।
ਹੂੰ
ਤੇ ਅੱਜ ਜਿਹੜੀ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਤਾਂ ਉਹਨਾਂ ਨੇ ਦੋ ਤਿੰਨ ਚੀਜ਼ਾਂ ਜਿਹੜੀਆਂ ਗੱਲਬਾਤ ਕੀਤੀ ਹੈ, ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ ਉਹਨਾਂ ਨੇ। ਤਾਂ ਉਹਨਾਂ ਨੇ ਇਹ ਕਿਹਾ ਇੱਕ ਤਾਂ ਕਿ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਪੂਰੇ ਦੇਸ਼ ਵਿੱਚ ਜਿਹੜੀ ਖੇਤੀ ਸੈਕਟਰ ਨੂੰ ਲੈ ਕੇ ਜਿਹੜੀ ਉਹਨਾਂ ਨੇ ਬੀਮਾ ਫਸਲ ਯੋਜਨਾ ਜਿਹੜਾ ਵੀ ਉਹਨੂੰ ਤੁਸੀਂ ਅਡਾਪਟ ਕਰੋ, ਠੀਕ ਹੈ, ਉਹ ਹਰ ਇੱਕ ਫਸਲ ਦਾ ਜਿਹੜਾ ਹੋਣਾ ਚਾਹੀਦਾ।
ਹੂੰ
ਸੋ ਹੋਰ ਕਾਫੀ ਗੱਲਾਂ ਕਹੀਆਂ, ਆਪਾਂ ਇੱਕ ਵਾਰ ਦੋਸਤ ਨਜ਼ਰ ਮਾਰਨਾ ਕੀ ਕਿਹਾ।
ਮੈਂ ਕਿਹਾ ਆਹ ਸਮਾਂ ਕਿਸੇ ਵੀ ਰਾਜਨੀਤੀ ਕਰਨ ਦਾ ਨਹੀਂ। ਅੱਜ ਤਾਂ ਸਿਰਫ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਯਾਦ ਕਰਾਉਣ ਆਇਆ ਵੀ ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਆਪਣੀ ਜ਼ਿੰਮੇਵਾਰੀ ਸੰਭਾਲੋ, ਇਹਨੂੰ ਆਊਟਸੋਰਸ ਨਾ ਕਰੋ। ਤੁਹਾਨੂੰ ਲੋਕਾਂ ਨੇ ਬਣਾਇਆ ਹੈ, ਜ਼ਿੰਮੇਵਾਰੀ ਸਮਝ ਕੇ ਉਸ ਜ਼ਿੰਮੇਵਾਰੀ ਨਿਭਾਓ। ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਇਨਫੈਕਟ ਉਸ ਦਿਨ ਤਾਂ ਮੈਂ ਇਸ ਹੱਦ ਤੱਕ ਚਲਿਆ ਗਿਆ, ਚਾਹੇ ਮੈਂ ਕਿਹਾ ਸਾਡੇ ਕਾਂਗਰਸ ਦੇ ਨਾਲ ਜਾਂ ਅਕਾਲੀਆਂ ਨਾਲ ਜਿਸ ਕਿਸਮ ਦੇ ਵੀ ਵਖਰੇਵੇਂ ਰਹੇ ਹੋਣਗੇ, ਪਰ ਮੈਂ ਉਹਨਾਂ ਦੇ ਬਿਹਾਫ ਤੇ ਵੀ ਕਹਿ ਸਕਦਾ ਵੀ ਸਾਰੇ ਸਾਰੀ ਪਾਰਟੀਆਂ ਤੁਹਾਡੇ ਨਾਲ ਖੜੀਆਂ, ਪੰਜਾਬ ਦੀ ਬਾਂਹ ਪਕੜੋ। ਪਰ ਜਿਸ ਕਿਸਮ ਦਾ ਰਵੱਈਆ ਪੰਜਾਬ ਸਰਕਾਰ ਦਾ ਰਿਹਾ, ਜਿਸ ਤਰ੍ਹਾਂ ਉਸ ਜਦੋਂ ਮੈਂ ਅਜਨਾਲੇ ਤੋਂ ਵਾਪਸ ਮੁੜ ਕੇ ਆਇਆ, ਮੈਂ ਇੱਕ ਚਿੱਠੀ ਪ੍ਰਧਾਨ ਮੰਤਰੀ ਜੀ ਨੂੰ ਲਿਖੀ ਕਿ ਪੰਜਾਬ ਨੂੰ ਅੱਜ ਕੇਂਦਰ ਦੀ ਲੋੜ ਹੈ, ਕੇਂਦਰ ਸਾਡੀ ਆ ਕੇ ਬਾਂਹ ਪਕੜੇ। ਉਸ ਦੇ ਦੋ ਦਿਨ ਦੇ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਸਤੰਬਰ ਨੂੰ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ। ਉਸੇ ਦਿਨ ਮੇਰੇ ਦਿਮਾਗ 'ਚ ਖਟਕ ਗਿਆ ਸੀ ਵੀ ਸਰਕਾਰ ਸੰਜੀਦਾ ਹੈ ਨਹੀਂ, ਸੀਰੀਅਸ ਹੈ ਨਹੀਂ। ਉਸ ਚਿੱਠੀ 'ਚ ਪੰਜਾਬ ਦੀ ਔਕੜਾਂ ਦਾ, ਪੰਜਾਬ ਦੀ ਮੁਸੀਬਤ ਦਾ ਜਾਂ ਪੰਜਾਬ ਦੀ ਜਿਹੜੀ ਗਰਾਊਂਡ ਰਿਐਲਿਟੀ ਹੈ ਉਸ ਤੋਂ ਪਾਸੇ ਹਟ ਕੇ ਜਿਸ ਤਰ੍ਹਾਂ ਭਗਵੰਤ ਮਾਨ ਜੀ ਦੀ ਇੱਕ ਆਦਤ ਹੈ, ਉਹਨਾਂ ਨੇ ਇੱਕ ਕੋਝਾ ਮਜ਼ਾਕ ਜਿਹਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਾਤਾ ਵੀ ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਪੰਜਾਬ ਦਾ ਤੁਹਾਡੇ ਕਨੀ ਬੋਲਦਾ, ਉਹ ਸਾਡਾ ਭੇਜੋ। ਕਿੱਥੋਂ ਆਇਆ ਸੱਠ ਹਜ਼ਾਰ ਕਰੋੜ ਰੁਪਈਆ? ਕਿਉਂਕਿ ਉਸ ਇੱਕ ਤਰੀਕ ਤੋਂ ਪਹਿਲਾਂ ਕਿਸੇ ਨੇ ਸੱਠ ਹਜ਼ਾਰ ਦਾ ਅੰਕੜਾ ਨਹੀਂ ਸੀ ਸੁਣਿਆ।
ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਸਭ। ਅੱਠ ਹਜ਼ਾਰ ਵਾਲੀ ਗੱਲ ਤਾਂ ਹੁੰਦੀ ਸੀ ਵੀ ਅੱਠ ਹਜ਼ਾਰ ਸਾਡਾ ਬਕਾਇਆ ਪਿਆ ਜੀ ਆਰਡੀਐਫ ਦਾ, ਜਿਹਦਾ ਸੁਪਰੀਮ ਕੋਰਟ 'ਚ ਚਰਚਾ ਹੁੰਦੀ ਹੈ, ਸੁਪਰੀਮ ਕੋਰਟ 'ਚ ਕੇਸ ਗਿਆ, ਰੋਜ਼ ਉਹਦੀ ਗੱਲ ਆ ਜਾਂਦੀ ਹੈ, ਉਹ ਉਹਦੇ ਤੇ ਆ ਕੇ ਖੜ ਜਾਂਦਾ ਵੀ ਅੱਠ ਹਜ਼ਾਰ ਕਰੋੜ ਰੁਪਏ ਸਾਡਾ ਬਕਾਇਆ ਹੈ। ਪਰ ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਹੈ। ਮੈਂ ਕਿਹਾ ਸ਼ਾਇਦ ਇਹਨਾਂ ਨੂੰ ਇੱਕ ਸੱਠ ਹਜ਼ਾਰ ਵਾਲੀ ਆਦਤ ਹੀ ਹੈ, ਕਿਉਂਕਿ ਯਾਦ ਕਰੋ ਉਹ ਉਹੀ ਸੱਠ ਹਜ਼ਾਰ ਹੈ। ਸੱਠ ਹਜ਼ਾਰ ਦਾ ਵਾਲੀ ਫਿਗਰ ਦੀ ਗੱਲ ਕਰਦਾ ਸਾਹਿਬ, ਸੱਠ ਹਜ਼ਾਰ ਦਾ ਅੰਕੜਾ ਕੇਜਰੀਵਾਲ ਸਾਹਿਬ ਨੇ ਚਾਲੂ ਕੀਤਾ ਸੀਗਾ। ਚਾਲੀ ਹਜ਼ਾਰ ਰੁਪਈਆ ਐਕਸਾਈਜ਼ ਦੇ ਠੇਕਿਆਂ ਚੋਂ ਕੱਢ ਕੇ ਲਿਆਉਂਗਾ ਮੈਂ ਤੇ ਵੀਹ ਹਜ਼ਾਰ ਰੁਪਈਆ ਮੈਂ ਰੇਤੇ ਵਾਲੇ ਕੰਮ ਚੋਂ ਕੱਢ ਕੇ ਲਿਆਉਂਗਾ। ਸੱਠ ਹਜ਼ਾਰ ਕਰੋੜ ਨਾਲ ਪੰਜਾਬ ਦਾ ਹੁਨਿਆਰਾ ਬਦਲ ਦਿਆਂਗੇ। ਇਹ ਉਹ ਸੱਠ ਹਜ਼ਾਰ ਹੈ ਜੀ। ਜਿਸ ਕਿਸਮ ਦੀ ਇਮੇਜਿਨੇਸ਼ਨ ਉਸ ਦਿਨ ਇਸਤੇਮਾਲ ਹੋਈ ਸੀ, ਉਸੇ ਕਿਸਮ ਦੀ ਵੀ ਕਹਿੰਦੇ ਜੇ ਜੀਐਸਟੀ, ਮੈਂ ਪੁੱਛਿਆ, ਉਹ ਮੈਂ ਦੇਖੀ ਇਹਨਾਂ ਦੀ ਮੰਗ ਪੱਤਰ ਜਿਹੜਾ ਇਹਨਾਂ ਨੇ ਸਬਮਿਟ ਕੀਤਾ ਹੈ, ਜਿਹੜੀ ਉਹਦੇ ਨਾਲ ਆ ਵੀ ਬ੍ਰੇਕਡਾਊਨ ਵੀ ਆ ਸੱਠ ਹਜ਼ਾਰ ਕਿੱਥੋਂ ਬਣਦੇ ਹੈ, ਉਹਦੇ 'ਚ ਪੰਜਾਹ ਹਜ਼ਾਰ ਕਰੋੜ ਪੰਜਾਹ ਹਜ਼ਾਰ ਕਰੋੜ ਦਾ ਅੰਕੜਾ ਪਾ ਰੱਖਿਆ ਵੀ ਜੇ ਜੀਐਸਟੀ ਨਾ ਲੱਗਦੀ, ਜੇ ਜੀਐਸਟੀ ਨਾ ਲੱਗਦੀ, ਅਠਾਰਾਂ ਤੋਂ ਚਾਲੂ ਹੋਈ ਹੈ ਜੀਐਸਟੀ, ਜੇ ਨਾ ਲੱਗਦੀ ਤਾਂ ਪੰਜਾਬ ਨੂੰ ਇੰਨਾ ਹੋਣਾ ਸੀਗਾ, ਇਹਦਾ ਸਾਨੂੰ ਖਾਮਿਆਜਾ ਭਰ ਕੇ ਦਿਓ। ਤੁਸੀਂ ਤਰੀਕੇ ਨਾਲ ਗੱਲ ਕਰੋ, ਮਜ਼ਾਕ ਨਾ ਬਣਾਓ ਪ੍ਰਧਾਨ ਮੰਤਰੀ ਦੇ ਸਾਹਮ ਸਾਹਮਣੇ। Send somebody who is mature enough, who understands the issue. ਇਹਨਾਂ ਸਾਰੇ 'ਚ ਤੁਸੀਂ ਬੂਝ ਬੁਝਾਕੜੋ, ਤੁਸੀਂ ਜਾਓ। ਹੁਣ ਤਾਂ ਸਿਹਤ ਤੁਸੀਂ ਕਾਮਯਾਬ ਹੋ ਗਈ, ਜਾ ਕੇ ਗੱਲ ਕਰੋ, ਪੰਜਾਬ ਦਾ ਪੱਖ ਰੱਖੋ। ਪੰਜਾਬ ਦੇ ਨਾਲ ਸਾਰੀਆਂ ਪਾਰਟੀਆਂ ਖੜੀਆਂ। ਮੈਂ ਸੁਨੀਲ ਆਪਣੇ ਬੀਜੇਪੀ ਦਾ ਨਹੀਂ ਗੱਲ ਕਰਦਾ, ਹਰੇਕ ਕੋਈ ਜੈਨੂਇਨ ਗੱਲ ਹੋਊਗੀ, ਠੀਕ ਹੈ, ਤੁਹਾਡੇ ਇਸ਼ਾਰੇ ਤੇ ਤੋਤੇ ਵਾਂਗੂ ਬੋਲਦੇ ਐ ਕਾਂਗਰਸੀ, ਬੋਲੀ ਜਾਣ, ਪਰ ਉੱਥੇ ਜਦੋਂ ਜਾ ਕੇ ਜਦੋਂ ਨਿੱਤਰੇ ਨਾ ਸਭ ਸਾਰਿਆਂ ਨੂੰ ਪੰਜਾਬ ਦੇ ਹੱਕ 'ਚ ਨਿੱਤਰਨਾ ਪਊਗਾ। ਸੋ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ। ਅੱਜ ਵੀ ਅਸੀਂ ਕਰੀਬਨ ਸੱਠ ਟਰੱਕ ਹੈ ਜਿਹੜੇ ਰਵਾਨਾ, ਸਾਡੇ ਕੋਲ ਸਮਾਨ ਆਇਆ ਪਿਆ।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ ਕਿ ਸੁਨੀਲ ਜਾਖੜ ਨੇ ਕਿਸ ਤਰ੍ਹਾਂ ਜਿਹੜਾ ਆਪਣੇ ਜਿਹੜਾ ਅੰਦਾਜ਼ ਦੇ ਵਿੱਚ ਉਹਨਾਂ ਨੇ ਗੱਲਾਂ ਬਾਤਾਂ ਕਹੀਆਂ, ਪੰਜਾਬ ਦੇ ਕਿਸਾਨੀ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ ਤੇ ਹੋਰ ਤਮਾਮ ਜਿਹੜੀਆਂ ਬੀਜੇਪੀ ਦੀਆਂ ਸੇਵਾਵਾਂ ਚੱਲ ਰਹੀਆਂ ਨੇ ਜਾਂ ਆਪਾਂ ਕਹਿ ਸਕਦੇ ਹਾਂ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਲੋਕਾਂ ਨੂੰ ਸਹੂਲਤਾਂ ਦੇ ਬਾਰੇ ਵੀ ਜ਼ਿਕਰ ਕੀਤਾ। ਰੁਪਾਣਾ ਜੀ, ਤੁਹਾਨੂੰ ਲੱਗਦਾ ਨਹੀਂ, ਮੈਂ ਪੰਜਾਬ ਦੇ ਆਪਾਂ ਕਈ ਇਲਾਕਿਆਂ ਦੇ ਵਿੱਚ ਵੀ ਦੌਰਾ ਕਰਕੇ ਆਇਆ, ਹੁਣ ਮੇਰੀ ਵੀ ਕੁਝ ਪਿੰਡਾਂ ਦੇ ਵਿੱਚ ਗੱਲਬਾਤ ਹੋਈ ਹੈ, ਕੁਝ ਪਿੰਡਾਂ ਦੇ ਵਿੱਚ ਹੁਣ ਪਾਣੀ ਵੀ ਜਿਹੜਾ ਕਿਤੇ ਨਾ ਕਿਤੇ ਨਿਕਲ ਚੁੱਕਿਆ, ਕਿ ਤੁਹਾਨੂੰ ਲੱਗਦਾ ਨਹੀਂ ਇਸ ਸਮੇਂ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ, ਸਮਾਂ ਲੱਗ ਜਾਊਗਾ ਲੋਕਾਂ ਨੂੰ ਹੁਣ ਦੁਬਾਰਾ ਆਪਣੀ ਲੀਹਾਂ ਦੇ ਉੱਪਰ ਆਉਣ ਦੇ ਲਈ? ਜੋ ਸਰਕਾਰ ਕਹਿ ਰਹੀ ਹੈ ਵੀ ਅਸੀਂ ਜਿਹੜਾ ਜਾਵਾਂਗੇ ਪਿੰਡਾਂ 'ਚ ਸਰਵੇ ਕਰਾਂਗੇ, ਉਹਦੇ ਦੂਜੇ ਪਾਸੇ ਬਿਮਾਰੀ ਵੀ ਫੈਲ ਰਹੀ ਹੈ, ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਹੋਰ ਜਿਹੜਾ ਕਿਤੇ ਨਾ ਪਿੱਛੇ ਨਹੀਂ ਜਾ ਸਕੇਗਾ?
ਨਹੀਂ, ਦੇਖੋ, ਇਹਦਾ ਚੀਜ਼ ਨੁਕਸਾਨ ਤਾਂ ਹੋਏਗਾ, ਇਹ ਇੰਨੀ ਜਲਦੀ ਨਹੀਂ ਹੈਗਾ ਜੇ ਆਪਾਂ ਹੁਣ ਹੀ ਕਹਿ ਦਈਏ ਕਿ ਪਾਣੀ ਉਤਰ ਗਿਆ ਤੇ ਹੁਣ ਹੀ ਸਾਰਾ ਕੁਝ ਸਮੂਥ ਹੋ ਜਾਏਗਾ, ਇਦਾਂ ਤਾਂ ਨਹੀਂ ਹੈ।
ਹੂੰ
ਹਾਲੇ ਪਾਣੀ ਉਤਰਨ ਨੂੰ ਵੀ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਜਾਂ ਉਸ ਤੋਂ ਬਾਅਦ ਪਾਣੀ ਘਰਾਂ ਚੋਂ ਨਿਕਲ ਗਿਆ, ਖੇਤਾਂ ਦੇ ਵਿੱਚ ਪਾਣੀ ਨਿਕਲਣ ਨੂੰ ਬਹੁਤ ਸਮਾਂ ਲੱਗਣਾ, ਹਾਲੇ ਪੰਦਰਾਂ ਵੀਹ ਦਿਨ, ਮਹੀਨਾ ਦਾ ਸਮਾਂ ਲੱਗਣਾ।
ਹੂੰ
ਤਾਂ ਉਸ ਤੋਂ ਬਾਅਦ ਫਿਰ ਪਾਣੀ ਜਿਹੜੀ ਹੈਗੀ ਹੈ ਜ਼ਮੀਨ ਹੈ, ਫਿਰ ਉਹ ਵੱਤਰ ਆਏਗੀ, ਸੁੱਕੇਗੀ ਜ਼ਮੀਨ, ਫਿਰ ਲੋਕ ਵਾਹੁਣਗੇ, ਉੱਥੇ ਕੋਈ ਮਿੱਟੀ ਪਈ ਆ, ਰੇਤਾ ਪਿਆ, ਉਹ ਸਾਰਾ ਸੈੱਟ ਕਰਨਾ।
ਹੂੰ
ਤਾਂ ਉਹਨੂੰ ਮਤਲਬ ਘੱਟੋ ਘੱਟ ਇਹ ਲਾ ਲਓ ਵੀ ਇੱਕ ਫਸਲ ਤਾਂ ਗਈ, ਕਣਕ ਤੱਕ ਤਿਆਰ ਹੋਊਗੀ, ਕੁਝ ਫਸਲਾਂ ਹੋ ਜਾਣਗੀਆਂ ਤਿਆਰ।
ਬਿਲਕੁਲ
ਜੇ ਕਿਤੇ ਰੇਤਾ ਜ਼ਿਆਦਾ ਪਿਆ, ਉਹ ਫਸਲਾਂ ਤਿਆਰ ਨਹੀਂ ਹੋਣੀਆਂ, ਕਣਕ ਵੀ ਹੋ ਸਕਦਾ ਕਈ ਖੇਤਾਂ 'ਚ ਨਾ ਬੀਜੀ ਜਾਵੇ। ਤਾਂ ਇਸ ਕਰਕੇ ਕਿਸਾਨੀ ਨੂੰ ਹਾਲੇ ਸਮਾਂ ਲੱਗੇਗਾ। ਦੂਜੇ ਜਿਹੜਾ ਗਰੀਬ ਲੋਕ ਹੈ, ਜਿੰਨਾ ਗਰੀਬ ਲੋਕਾਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਹੋਇਆ, ਜ਼ਰੂਰੀ ਨਹੀਂ ਕਿ ਸਰਕਾਰ ਤੁਹਾਨੂੰ ਹਰ ਇੱਕ ਚੀਜ਼ ਦੇਗੀ।
ਹੂੰ ਹੂੰ
ਮੰਨ ਲਓ ਕਿਸੇ ਦੇ ਭਾਂਡੇ, ਬਿਸਤਰੇ, ਹੋਰ ਸਾਰਾ ਸਾਰਾ ਕੁਝ ਜਿਹੜਾ ਤਬਾਹ ਹੋ ਗਿਆ, ਜਿੰਨਾ ਘਰਾਂ ਦੇ ਵਿੱਚ ਦੋ ਦੋ, ਚਾਰ ਚਾਰ, ਪੰਜ ਪੰਜ, ਦਸ ਦਸ ਫੁੱਟ ਪਾਣੀ ਸੀਗਾ, ਤਾਂ ਉਹਨਾਂ ਘਰਾਂ ਦੇ ਵਿੱਚ ਉਹਨਾਂ ਦਾ ਸਾਰਾ ਸਮਾਨ ਕਿੱਥੋਂ ਆਉਣਾ, ਸਮਾਜ ਸੇਵੀ ਸੰਸਥਾ ਕੀ ਦੇਗੀ, ਸਰਕਾਰ ਤੁਹਾਨੂੰ ਕੀ ਦੇਗੀ?
ਇੱਕ ਰਮਾਣਾ ਜੀ ਹੋਰ ਵੀ ਹੈ, ਮੈਂ ਨਾ ਸਵੇਰੇ ਹੀ ਖਬਰ ਪੜ੍ਹ ਰਹੀ ਸੀ, ਬੇਸ਼ੱਕ ਉਹ ਰਾਤ ਤੋਂ ਹੀ ਖਬਰ ਚੱਲ ਰਹੀ ਹੈ, ਪਰ ਹੁਣ ਉਸ ਤੋਂ ਬਾਅਦ ਜੋ ਪੰਜਾਬ ਦੇ ਹਾਲਾਤ ਹੋਏ ਆਪਾਂ ਵੀ ਦੇਖਿਆ, ਕਾਲਾ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਆ ਰਿਹਾ, ਤਾਂ ਕਈ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਨੇ। ਹੁਣ ਸੂਰ ਤੋਂ ਵੀ ਜਿਹੜੀ ਭਿਆਨਕ ਬਿਮਾਰੀ ਆ ਉਹ ਹੋਣ ਲੱਗੀ ਹੈ ਪੰਜਾਬ ਦੇ ਵਿੱਚ। ਕਿਹੜੀ ਤਸਵੀਰ ਤੁਹਾਨੂੰ ਦਿਖਾ ਦਈਏ, ਇਹ ਪੰਜਾਬ ਦੀ ਇੱਕ ਵੱਡੀ ਖਬਰ ਆਈ ਹੈ ਕਿ ਇੱਕ ਇਲਾਕੇ ਦੇ ਵਿੱਚ ਸੂਰ ਫਾਰਮ ਦੇ ਨਾਲ ਜਿਹੜਾ ਉਹ ਬਿਮਾਰੀ ਫੈਲੀ ਹੈ। ਉਹ ਬਿਮਾਰੀ ਕਿਉਂ ਫੈਲੀ ਹੈ?
ਨਹੀਂ, ਕੱਲੀ ਕੱਲੀ ਇਹਦੇ ਤੋਂ ਨਹੀਂ ਹੈ, ਹੋਰ ਜਾਨਵਰਾਂ ਤੋਂ ਹੀ ਫੈਲੇਗੀ।
ਕਿਉਂਕਿ ਉਸ ਏਰੀਆ ਦੇ ਵਿੱਚ
ਮਤਲਬ ਕਿ ਇਹਦੇ ਵਿੱਚ ਹੌਲੀ ਹੌਲੀ ਤੁਸੀਂ ਦੇਖੋਗੇ ਕਿ ਹੋਰ ਕਾਫੀ ਜਾਨਵਰ ਇਹੋ ਜਿਹੇ ਸਾਹਮਣੇ ਆਉਣਗੇ ਜਿਨ੍ਹਾਂ ਤੋਂ ਲਗਾਤਾਰ ਬਿਮਾਰੀਆਂ ਜਿਹੜੀਆਂ ਉਹ ਫੈਲਣਗੀਆਂ। ਫਿਰ ਬ- ਜਾਨਵਰਾਂ ਨੂੰ ਬਿਮਾਰੀਆਂ ਲੱਗਣਗੀਆਂ, ਡੰਗਰਾਂ ਨੂੰ ਵੀ ਲੱਗਣਗੀਆਂ। ਕਿਉਂ? ਕਿਉਂਕਿ ਜਿਹੜਾ ਪਾਣੀ ਹੈ, ਦੇਖੋ ਪਹਿਲਾਂ ਤਾਂ ਪਾਣੀ ਅਗਰ ਉਹ ਕੈਮੀਕਲ ਨਾ ਆਉਂਦਾ, ਬਿਮਾਰੀ ਫਿਰ ਵੀ ਫੈਲਣੀ ਸੀ।
ਹੂੰ ਹੂੰ ਬਿਲਕੁਲ।
ਕਿਉਂਕਿ ਤੁਸੀਂ ਪਿੰਡਾਂ ਜਾਓ, ਜਿਹੜਾ ਝੋਨੇ ਦੀ ਫਸਲ ਗਲ ਗਈ, ਉਹ ਜਦੋਂ ਉਸ ਗਲਦੀ ਆ ਤਾਂ ਹੌਲੀ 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 ਉਹਦੀ ਜਿਹੜੀ ਆ ਬਦਬੂ ਕਾਫੀ ਆ ਜਾਂਦੀ ਹੈ।
ਬਿਲਕੁਲ।
ਤੇ ਇੱਥੇ ਤਾਂ ਪਾਣੀ ਜਿਹੜਾ ਕੈਮੀਕਲ ਵਾਲਾ ਆ ਗਿਆ, ਮੱਛੀਆਂ ਜਿਹੜੀਆਂ ਉੱਥੋਂ ਬਾਹਰੋਂ ਜਿਹੜੇ ਉਹਦੇ ਚੋਂ ਦਰਿਆ ਚੋਂ ਨਿਕਲੀਆਂ ਆ ਗਈਆਂ, ਉਹ ਮਰਨੀਆਂ ਸ਼ੁਰੂ ਹੋ ਗਈਆਂ, ਉਹਨਾਂ ਦੀ ਬਦਬੂ ਫੈਲ ਗਈ।
ਹੂੰ
ਤਾਂ ਇਸ ਕਰਕੇ ਇਹ ਹੈ ਵੀ ਜਾਨਵਰਾਂ ਤੋਂ ਜਿਹੜੀ ਬਿਮਾਰੀ ਉਹ ਵੀ ਫੈਲੇਗੀ। ਤੇ ਲੋਕਾਂ ਨੂੰ ਇਹ ਵੀ ਅਪੀਲ ਆ ਕਿ ਲੋਕ ਆਪੋ ਆਪਣੇ ਡੰਗਰਾਂ ਨੂੰ ਵੀ ਬਚਾ ਕੇ ਰੱਖਣ, ਇਹ ਨਾ ਹੋਵੇ ਕਿਤੇ ਉਹ ਕੈਮੀਕਲ ਵਾਲਾ ਪਾਣੀ ਕੋਈ ਡੰਗਰ ਪੀ ਲੈਣ ਤੇ ਹੋਰ ਜਾਂ ਜਿਹੜੇ ਕੋਈ ਜਾਨਵਰ ਆ ਉਹ ਪੀ ਲਏ ਤਾਂ ਉਹਦੀ ਮੌਤ ਹੋ ਜਾਏ, ਉਸ ਤੋਂ ਬਾਅਦ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲਣ ਲੱਗ ਜਾਣ।
ਬਿਲਕੁਲ। ਹੂੰ
ਤੇ ਇਸ ਕਰਕੇ ਸਰਕਾਰਾਂ ਨੂੰ, ਸਿਹਤ ਵਿਭਾਗ ਨੂੰ ਜਾਂ ਵੈਂਟਰੀ ਵੈਨਟਰੀ ਜਿਹੜੇ ਹੈਗੇ ਆ ਹਸਪਤਾਲ ਆ ਜਾਂ ਉਹਨਾਂ ਦੇ ਜਿਹੜੇ ਡਾਕਟਰ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਘਰਾਂ 'ਚ ਜਾਓ, ਪਿੰਡਾਂ 'ਚ ਜਾਓ, ਤਾਂ ਇਹਨਾਂ ਬਿਮਾਰੀਆਂ ਤੋਂ ਜਿਹੜਾ ਲੋਕਾਂ ਦਾ, ਡੰਗਰਾਂ ਦਾ, ਜਿਹੜਾ ਜਾਨਵਰਾਂ ਦਾ ਉਹ ਬਚਾਅ ਕੀਤਾ ਜਾਣਾ ਚਾਹੀਦਾ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਹੜੀ ਉਹ ਅਹਿਮ ਮੀਟਿੰਗ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਲਈ ਹੈ, ਤਾਂ ਉਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਦਾ ਬਹੁਤ ਵੱਧ ਜਿਹੜਾ ਨੁਕਸਾਨ ਹੋਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਿਆ ਜਾਵੇਗਾ, ਉਹਨਾਂ ਨੂੰ ਰਿਪੋਰਟ ਸੌਂਪੀ ਜਾਵੇਗੀ। ਰਿਪੋਰਟ ਸੌਂਪਣ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਲੱਗਦਾ ਕਿ ਵਾਕਈ ਬੀਜੇਪੀ ਜਿਹੜਾ ਹੈ ਕੁਝ ਹੋਰ ਫੰਡ ਦੇਣ ਦੇ ਵਿੱਚ ਸਹਾਈ ਹੋ ਸਕੇਗੀ, ਜਾਂ ਫਿਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਉਸ ਦੀ ਰਿਪੋਰਟ ਕੀ ਆਵੇਗੀ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਇਸੇ ਸਮੇਂ ਜਿਹੜਾ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.